ਕਈ ਵਾਰੀ ਮੈਂ ਬਿਨਾਂ ਨਹਾਤੇ ਵੀ ਮਿਲਦੀ ਸੀ, ਮੈਂ ਨਹਾਤੀ ਨਹੀਂ ਹੁੰਦੀ ਸੀ and all of a sudden ਉਹ ਆ ਜਾਂਦੇ ਸੀ।
ਛੇਤੀ ਬਣਾ ਪੁੱਤ।
ਤੁਹਾਡਾ ਇੰਨਾ ਦਿਮਾਗ ਹੈ ਨਹੀਂਗਾ ਜਾਂ ਤੁਹਾਡਾ ਇੰਨਾ ਸੈਂਸ ਆਫ ਹਿਊਮਰ ਕੰਮ ਨਹੀਂ ਕਰਦਾ। ਮੈਂ ਬਾਰ-ਬਾਰ ਇੱਥੇ ਕਿਸੇ ਨੂੰ ਪ੍ਰੂਵ ਕਰਨ ਨੂੰ ਨਹੀਂ ਬੈਠੀ ਹੈਗੀ, ਓਕੇ? ਜਿਨ੍ਹਾਂ ਨੂੰ ਪਤਾ ਹੈ, ਜਿਹੜੇ ਮੈਨੂੰ ਮਿਲਣ ਆਉਂਦੇ, ਮੇਰੇ ਫੈਨਸ ਮੈਨੂੰ ਪਿਆਰ ਕਰਦੇ ਬਹੁਤ। ਕਈ ਵਾਰੀ ਮੈਂ ਬਿਨਾਂ ਨਹਾਤੇ ਵੀ ਮਿਲਦੀ ਸੀ, ਮੈਂ ਨਹਾਤੀ ਨਹੀਂ ਹੁੰਦੀ ਸੀ and all of a sudden ਉਹ ਆ ਜਾਂਦੇ ਸੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੋਸਟ ਜਸ਼ਨ ਖੋਖਰ। ਹੋਪ ਕਰਦਾ ਤੁਸੀਂ ਸਾਰੇ ਕਾਇਮ ਹੋਵੋਗੇ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਅਕਸਰ ਨਵੀਆਂ-ਨਵੀਆਂ ਵੀਡੀਓ ਵਾਇਰਲ ਹੁੰਦੀਆਂ ਨੇ ਸੋਸ਼ਲ ਮੀਡੀਆ ਦੇ ਉੱਤੇ, ਜਿਸ ਕਾਰਨ ਨਵੇਂ-ਨਵੇਂ ਮੁੱਦੇ ਆਉਂਦੇ ਨੇ। ਇਸੇ ਤਰ੍ਹਾਂ ਹੀ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ narula family ਨੂੰ, ਜਿਨ੍ਹਾਂ ਦੇ ਫੋਲੋਅਰਸ ਬਹੁਤ ਹੀ ਜ਼ਿਆਦਾ ਨੇ ਅਤੇ ਇਹਨਾਂ ਦੇ ਚਰਚੇ ਅਕਸਰ ਹੁੰਦੇ ਹੀ ਰਹਿੰਦੇ ਨੇ। ਦੋਸਤੋ, ਇਦਾਂ ਹੀ ਇੱਕ ਵੀਡੀਓ ਬਹੁਤ ਹੀ ਤੇਜ਼ੀ ਨਾਲ ਵਾਇਰਲ ਹੋਈ ਹੈ reet narula ਦੀ, ਜਿਸ ਤੋਂ ਬਾਅਦ ਕਾਫੀ ਜ਼ਿਆਦਾ ਬਲੇਮਸ ਲਗਾਏ ਜਾ ਰਹੇ ਨੇ reet narula ਤੇ। ਪਰ ਉਸ ਤੋਂ ਬਾਅਦ ਦੋਸਤੋ, reet narula ਅਤੇ ਉਸ ਦੀ ਸਾਰੀ ਫੈਮਿਲੀ ਨੇ ਸਪੋਰਟ ਕਰਨੀ ਸ਼ੁਰੂ ਕਰ ਦਿੱਤੀ ਹੈ reet narula ਨੂੰ, ਕਿਉਂਕਿ ਉਹ ਕਹਿ ਰਹੇ ਨੇ ਕਿ ਇਹ ਇੱਕ ਫੇਕ ਵੀਡੀਓ ਹੈ। ਪਰ ਇਹ ਵੀਡੀਓ ਹੁਣ ਫੇਕ ਹੈ ਜਾਂ ਓਰੀਜਨਲ, ਇਹ ਤਾਂ ਨਹੀਂ ਅਸੀਂ ਦੱਸ ਸਕਦੇ, ਪਰ reet narula ਵੱਲੋਂ ਵੀ ਕਿਹਾ ਜਾ ਰਿਹਾ ਹੈ ਹਿੱਕ ਠੋਕ ਕੇ ਕਿ ਇਹ ਇੱਕ ਫੇਕ ਵੀਡੀਓ ਹੈ, ਜਿਸ ਦੀ ਫੁੱਲ ਸਪੋਰਟ ਕਰ ਰਹੇ ਨੇ ਸੈਮ ਨਰੂਲਾ। ਫਿਲਹਾਲ ਦੋਸਤੋ, ਹੁਣ ਦੇਖਣਾ ਇਹ ਹੈ ਕਿ ਅੱਗੇ ਇਹਨਾਂ ਦਾ ਕੀ ਬਣਦਾ ਹੈ ਤੇ ਤੁਹਾਨੂੰ ਇਹਨਾਂ ਦੀ ਸਾਰੀ ਫੈਮਿਲੀ ਕਿਵੇਂ ਦੀ ਲੱਗਦੀ ਹੈ, ਇਹ ਵੀ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਤੇ ਸਾਡੀ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ, ਕਿਉਂਕਿ ਅਸੀਂ ਨਵੀਆਂ-ਨਵੀਆਂ ਅਪਡੇਟਸ ਛੇਤੀ ਤੋਂ ਛੇਤੀ।